ਸੰਗਰੂਰ 'ਚ ਰਿਸ਼ਤਿਆਂ ਨੂੰ ਕਲੰਕਿਤ ਕਰਨ ਵਾਲੀ ਖਬਰ ਨੇ ਸਮਾਜ ਨੂੰ ਇੱਕ ਵਾਰ ਫਿਰ ਸ਼ਰਮਸਾਰ ਕਰ ਦਿੱਤਾ ਹੈ। ਇੱਥੇ ਇੱਕ ਪਿੰਡ 'ਚ ਦੋ ਸਕੀਆਂ ਨਾਬਾਲਗ ਭੈਣਾਂ ਨਾਲ rape ਹੋਣ ਦੀ ਖਬਰ ਸਾਹਮਣੇ ਆਈ ਹੈ। ਇਲਜ਼ਾਮ ਕਿਸੇ ਹੋਰ ਤੇ ਨਹੀਂ, ਸਗੋਂ ਪਿਤਾ ਸਮਾਨ ਮਾਸੜ ਤੇ ਲੱਗੇ ਨੇ। ਮਾਸੜ ਵੱਲੋਂ ਦਿੱਤੇ ਜ਼ਖਮਾਂ ਦਾ ਇਲਾਜ ਦੋਵੇਂ ਕੁੜੀਆਂ ਸੰਗਰੂਰ ਦੇ ਹਸਪਤਾਲ 'ਚ ਕਰਵਾ ਰਹੀਆਂ ਨੇ। ਕੁੜੀਆਂ ਦੇ ਬਿਆਨ ਦੇ ਆਧਾਰ ਤੇ ਪੁਲਿਸ ਨੇ ਮੁਲਜ਼ਮ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਹੁਣ ਦੱਸਦੇ ਹਾਂ ਕਿ ਕੁੜੀਆਂ ਦਰਿੰਦਗੀ ਦਾ ਸ਼ਿਕਾਰ ਕਿਵੇਂ ਹੁੰਦੀਆਂ ਰਹੀਆਂ। ਦੋਹਾਂ ਭੈਣਾਂ ਦੀ ਮਾਂ ਕਾਫੀ ਲੰਮੇ ਸਮੇਂ ਤੋਂ ਬਿਮਾਰ ਹੈ। ਉਸ ਦਾ ਇਲਾਜ ਚੰਡੀਗੜ੍ਹ 'ਚ ਚੱਲ ਰਿਹਾ ਹੈ। ਇਲਾਜ ਲਈ ਪਿਤਾ ਨੂੰ ਵੀ ਨਾਲ ਜਾਣਾ ਪੈਂਦਾ ਸੀ। ਇਸ ਲਈ ਧੀਆਂ ਨੂੰ ਉਹ ਮਾਸੜ ਘਰ ਛੱਡ ਆਇਆ, ਪਰ ਉਸ ਨੂੰ ਨਹੀਂ ਪਤਾ ਸੀ ਕਿ ਜਿਸ ਤੇ ਵਿਸ਼ਵਾਸ ਕੀਤਾ ਉਹੀ ਉਸ ਦੀ ਇੱਜ਼ਤ ਦਾ ਦੁਸ਼ਮਣ ਬਣ ਜਾਏਗਾ। rape ਦੇ ਇਲਜ਼ਾਮ ਜਿਹੜੇ ਮਾਸੜ ਤੇ ਲੱਗੇ ਨੇ, ਉਹ ਕੁੜੀਆਂ ਨੂੰ ਧਮਕਾਉਂਦਾ ਵੀ ਸੀ। ਮੁਲਜ਼ਮ ਦੀ ਘਿਨਾਉਣੀ ਹਰਕਤ ਦਾ ਭੰਡਾਫੋੜ ਉਸ ਵੇਲੇ ਹੋਇਆ ਜਦੋਂ ਦੋਹਾਂ ਭੈਣਾਂ ਨੇ ਸਾਰੀ ਘਟਨਾ ਆਪਣੇ ਮਾਪਿਆਂ ਨੂੰ ਦੱਸ ਦਿੱਤੀ।
ਸਕਾ ਮਾਸੜ ਦਾ ਜੀ। ਮੇਰੇ ਘਰ ਦੇ ਬਿਮਾਰ ਸੀਗੇ, ਉਹਨਾਂ ਨੇ ਬਾਲ ਦੀ ਪ੍ਰੋਗਰਾਮ ਬਾਲ ਪੈਣਾ ਸੀਗਾ ਜੀ। ਚਲੋ ਮੈਂ 2 ਮਹੀਨੇ 3 ਮਹੀਨੇ ਉਹਨਾਂ ਘਰ ਦੇ ਚੱਕੀ ਫਿਰੀ ਗਿਆ, ਜਾਂ ਮੇਰੀ ਬੇਵਾਹ ਲੱਗ ਗਈ, ਫਿਰ ਮੈਂ ਉਹਨਾਂ ਨੂੰ ਬੁਲਾ ਲਿਆ। ਉਹਨੇ ਫਿਰ ਬੱਚਿਆਂ ਨਾਲ ਬਹੁਤ ਗਲਤ ਕੰਮ ਕਰਿਆ ਜੀ ਇਹਨੇ। ਮੇਰੇ ਬੱਚਿਆਂ ਨੂੰ ਡਰਦਿਆਂ ਮਾਰਾਂ ਦੱਸਿਆ ਨਹੀਂ, ਉਹਨਾਂ ਨੇ ਕਹਿੰਦਾ ਵੀ ਤੁਹਾਨੂੰ ਗਲ ਘੋਟ ਕੇ ਮਾਰ ਦੂੰਗਾ ਜੇ ਤੁਹਾਨੂੰ ਦੱਸਿਆ, ਨਹੀਂ ਤੁਹਾਨੂੰ ਮਾਰ ਦੂੰ, ਨਹੀਂ ਤੇਰੇ ਭਾਈ ਨੂੰ ਮਾਰ ਦੂੰਗਾ। ਅਸੀਂ ਤਾਂ ਇਹ ਕਹਿੰਦੇ ਵੀ ਜੇਲ੍ਹ ਹੋ ਜਾਵੇ ਬਸ ਉਮਰ ਭਰ ਦੀ।
ਉਧਰ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਮੁਲਜ਼ਮ ਨੂੰ ਕਦੇ ਵੀ ਪਿੰਡ 'ਚ ਵੜਨ ਨਹੀਂ ਦਿੱਤਾ ਜਾਵੇਗਾ। ਪੁਲਿਸ ਨੇ ਬਿਆਨਾਂ ਦੇ ਆਧਾਰ ਤੇ ਮੁਲਜ਼ਮ ਮਾਸੜ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਉਸ ਨੂੰ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਇਹ ਇਹਨਾਂ ਵਾਸਤੇ ਜੀ, ਇਹਨਾਂ ਨੂੰ ਕਿਹੜਾ ਕੋਈ ਡਰ ਲੱਗਦਾ। ਸਾਡੇ ਪਿੰਡ 'ਚ ਤਾਂ ਪਹਿਲੀ ਵਾਰ ਇਹ ਕੰਮ ਹੋਇਆ। ਅਸੀਂ ਇਹਨੂੰ ਪਿੰਡ ਦੇ ਸਾਰੇ ਵਾਸੀ ਕਹਿੰਦੇ ਨੇ ਵੀ ਇਹਨੂੰ ਅਸੀਂ ਪਿੰਡ 'ਚ ਵੀ ਨਹੀਂ ਰਹਿਣ ਦੇਣਾ।
ਇਹ ਦੋ ਲੜਕੀਆਂ ਐਡਮਿਟ ਹੋਈਆਂ ਨੇ ਜੀ ਇੱਥੇ ਸੈਕਸੁਅਲ ਕੇਸ ਦੇ ਸੰਬੰਧ 'ਚ, ਜਿਹਦੇ ਬਾਰੇ ਲੇਡੀ ਸਬ ਇੰਸਪੈਕਟਰ ਗੁਰਮੀਤ ਕੌਰ ਜਿਹੜੀ ਇਸ ਕੇਸ ਦੀ ਆਈਓ ਹੈ, ਉਹਦਾ ਬਿਆਨ ਲਿਖਿਆ ਇੱਕ ਲੜਕੀ ਦਾ। ਬਿਆਨ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾਊਗੀ।